ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦੇ ਆਗੂ ਸੁੱਚਾ ਸਿੰਘ ਛੋਟੇਪੁਰ ਨੇ ਜ਼ਿਲ੍ਹਾ ਪਰਿਸ਼ਦ ਅਤੇ ਸੰਮਤੀ ਚੋਣਾਂ ਨੂੰ ਲੈ ਕੇ ਮਾਨ ਸਰਕਾਰ ਦੀ ਕਾਰਗੁਜ਼ਾਰੀ ਤੇ ਸਵਾਲ ਖੜੇ ਕੀਤੇ ਨੇ। ਉਹਨਾਂ ਕਿਹਾ ਕਿ ਉਮੀਦਵਾਰਾਂ ਨੂੰ ਨਾਮਜ਼ਦਗੀਆਂ ਭਰਨ ਤੋਂ ਰੋਕਿਆ ਜਾ ਰਿਹਾ ਹੈ।
ਜ਼ਿਲ੍ਹਾ ਪਰਿਸ਼ਦ ਦੇ ਸੰਮਤੀ ਚੋਣਾਂ ਲਈ ਸਾਰੀਆਂ ਸਿਆਸੀ ਧਿਰਾਂ ਪੱਬਾਂ ਭਾਰ ਨੇ। ਇਸ ਦੇ ਚੱਲਦਿਆਂ ਸੁੱਚਾ ਸਿੰਘ ਛੋਟੇਪੁਰ ਨੇ ਸੂਬੇ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਘੇਰਿਆ। ਉਹਨਾਂ ਕਿਹਾ ਕਿ ਜਿੱਥੇ ਨਾਮਜ਼ਦਗੀਆਂ ਭਰਨੀਆਂ ਨੇ, ਉੱਥੇ ਦੇ ਹਾਲਾਤ ਕਰਫਿਊ ਵਰਗੇ ਨੇ।
ਕਲਾਨੌਰ ਬਲਾਕ ਸੰਮਤੀ ਦੇ ਦਫ਼ਤਰ ਤੇ ਵਿੱਚ ਆਏ ਸੀਗੇ। ਉੱਥੇ ਲੋਕਾਂ ਨੂੰ ਪੁੱਛਿਆ ਵੀ ਆ ਸਾਰਾ, ਉੱਥੋਂ ਦੇ ਹਾਲਾਤ ਵੀ ਵੇਖੇ ਆ। ਜਿਹੜੀਆਂ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ 2023 ਚ ਹੋਣੀਆਂ ਚਾਹੀਦੀਆਂ ਸੀ, ਉਹ ਅੱਜ ਹੁਣ 2025 ਦਾ ਅਖੀਰ ਹੈ। ਇਹ ਕਾਹਦੀ ਡੈਮੋਕ੍ਰੇਸੀ ਆ? ਲੋਕਾਂ ਦਾ ਜਿਹੜਾ ਡੈਮੋਕ੍ਰੇਟਿਕ ਹੱਕ ਆ, ਉਹ ਕਿੰਨੀ ਦੇਰ ਅਫਸਰਾਂ ਰਾਹੀਂ ਲੋਕਾਂ ਨੂੰ ਇਨਸਾਫ ਨਹੀਂ ਦਿੱਤਾ ਗਿਆ, ਇਲਾਕੇ ਦੀ ਡਿਵੈਲਪਮੈਂਟ ਨਹੀਂ ਪਿੰਡਾਂ ਦੀ ਹੋਈ। ਜੇ ਹੁਣ ਇਲੈਕਸ਼ਨ ਡਿਕਲੇਅਰ ਹੀ ਕੀਤੀ ਹੈ ਇੰਨੀ ਦੇਰ ਬਾਅਦ, ਤੇ ਅੱਜ ਹਾਲਾਤ ਇਹ ਨੇ ਕਿ ਜਿੱਥੇ ਜਿੱਥੇ ਬੀਡੀਓ ਦਫ਼ਤਰ ਨੇ, ਜਿੱਥੇ ਜਿੱਥੇ ਦਰਖਾਸਤਾਂ ਹੋਣੀਆਂ ਨੇ, ਉੱਥੋਂ ਦੇ ਹਾਲਾਤ ਕਰਫਿਊ ਵਰਗੇ ਆ। ਸੈਂਕੜਿਆਂ ਦੀ ਤਾਦਾਦ ਵਿੱਚ ਪੁਲਿਸ ਲਾਈ ਹੋਈ ਹੈ। ਬੀਡੀਓ ਦਫ਼ਤਰ ਨੂੰ ਜਾਣ ਵਾਲੇ ਸਾਰੇ ਰਸਤੇ ਜਿਹੜੇ ਆ, ਉਹ ਸੀਲ ਕੀਤੇ ਹੋਏ ਆ। ਜਿਨ੍ਹਾਂ ਲੋਕਾਂ ਨੇ ਪੇਂਡੂ ਏਰੀਆ ਦੇ ਵਿੱਚ ਫਾਰਮ ਭਰਨੇ ਸੀ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਵਾਸਤੇ, ਕੋਈ ਕਿਸੇ ਚੰਗੇ ਦੁਕਾਨਦਾਰ ਕੋਲ ਬਹਿ ਕੇ ਭਰਦਾ ਸੀ, ਕੋਈ ਵਸੀਕਾ ਨਵੀਸਾਂ ਕੋਲ ਭਰਦਾ ਸੀ। ਵਸੀਕਾ ਨਵੀਸਾਂ ਨੂੰ ਤਾਂ ਦੁਕਾਨਦਾਰਾਂ ਸਾਰਿਆਂ ਨੂੰ ਹੁਕਮ ਦੇ ਦਿੱਤੇ ਗਏ ਆ ਵੀ ਤੁਸੀਂ ਆਪੋ ਆਪਣੀਆਂ ਦੁਕਾਨਾਂ ਅੱਜ ਬੰਦ ਰੱਖਣੀਆਂ ਨੇ, ਕਿਸੇ ਨੂੰ ਫਾਰਮ ਦੇਣਾ ਨਹੀਂ, ਕਿਸੇ ਦਾ ਫਾਰਮ ਭਰਨਾ ਨਹੀਂ। ਬੀਡੀਓ ਦਫ਼ਤਰ 'ਚ ਜਾਣ ਵਾਲੇ ਰਸਤੇ ਜਿਹੜੇ ਆ, ਉਹ ਸਾਰੇ ਸੀਲ ਕੀਤੇ ਆ। ਆਮ ਆਦਮੀ ਪਾਰਟੀ ਦਾ ਲੀਡਰ ਜਿਹੜੇ ਉੱਥੇ ਆਣ ਕੇ ਬੈਠੇ ਆ, ਉਹ ਸ਼ਨਾਖਤ ਕਰਦੇ ਆ ਜਾਣ ਵਾਲੇ ਬੰਦੇ ਦੀ। ਜੇ ਉਹ ਕਹਿ ਦੇਣ ਵੀ ਇਹ ਬੰਦਾ ਆਮ ਆਦਮੀ ਪਾਰਟੀ ਦਾ, ਤਾਂ ਉਹਨੂੰ ਐਂਟਰੀ ਰਸਤੇ ਰਾਹੀਂ, ਚੋਰ ਰਸਤੇ ਬਣਾਏ ਆ, ਉਹਨਾਂ ਨੂੰ ਬੀਡੀਓ ਦਫ਼ਤਰ 'ਚ ਜਾਣ ਦਿੱਤਾ ਜਾਂਦਾ। ਬਾਕੀ ਸਾਰਿਆਂ ਨੂੰ ਬੈਨ ਕਰ ਦਿੱਤਾ ਵੀ ਕੋਈ ਬੰਦਾ ਬੀਡੀਓ ਦਫ਼ਤਰ 'ਚ ਜਾ ਹੀ ਨਹੀਂ ਸਕਦਾ। ਇਹ ਕਾਹਦੀ ਇਲੈਕਸ਼ਨ ਆ? ਇਹ ਡੈਮੋਕ੍ਰੇਸੀ ਹੈ? ਇਹ ਤਾਂ ਡਾਂਗੋਕ੍ਰੇਸੀ ਹੈ। ਬਹੁਤ ਮਾੜੇ ਹਾਲਾਤ ਪੰਜਾਬ ਦੇ ਇਹਨਾਂ ਨੇ ਬਣਾ ਦਿੱਤੇ ਆ। ਲਾਅ ਐਂਡ ਆਰਡਰ ਨਾਂ ਦੀ ਕੋਈ ਚੀਜ਼ ਨਹੀਂ, ਡਿਵੈਲਪਮੈਂਟ ਕੋਈ ਨਹੀਂ ਹੋਈ।
ਜ਼ਿਕਰਯੋਗ ਹੈ ਕਿ ਇਹਨਾਂ ਚੋਣਾਂ ਨੂੰ ਲੈ ਕੇ ਵਿਰੋਧੀ ਧਿਰਾਂ ਆਮ ਆਦਮੀ ਪਾਰਟੀ ਨੂੰ ਨਿਸ਼ਾਨੇ ਤੇ ਲੈ ਰਹੀਆਂ ਨੇ। ਇਸੇ ਦੌਰਾਨ ਚੋਣ ਨਤੀਜੇ ਵੀ ਦੱਸਣਗੇ ਕਿ ਕੌਣ ਕਿੰਨੇ ਪਾਣੀ 'ਚ ਹੈ। ਜ਼ਿਲ੍ਹਾ ਪਰਿਸ਼ਦ ਦੇ ਸੰਮਤੀ ਚੋਣਾਂ ਲਈ ਸਾਰੀਆਂ ਸਿਆਸੀ ਧਿਰਾਂ ਪੱਬਾਂ ਭਾਰ ਨੇ। ਇਸ ਦੇ ਚੱਲਦਿਆਂ ਸੁੱਚਾ ਸਿੰਘ ਛੋਟੇਪੁਰ ਨੇ ਸੂਬੇ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਘੇਰਿਆ। ਉਹਨਾਂ ਕਿਹਾ ਕਿ ਜਿੱਥੇ ਨਾਮਜ਼ਦਗੀਆਂ ਭਰਨੀਆਂ ਨੇ, ਉੱਥੇ ਦੇ ਹਾਲਾਤ ਕਰਫਿਊ ਵਰਗੇ ਨੇ।
ਕਲਾਨੌਰ ਬਲਾਕ ਸੰਮਤੀ ਦੇ ਦਫ਼ਤਰ ਤੇ ਵਿੱਚ ਆਏ ਸੀਗੇ। ਉੱਥੇ ਲੋਕਾਂ ਨੂੰ ਪੁੱਛਿਆ ਵੀ ਆ ਸਾਰਾ, ਉੱਥੋਂ ਦੇ ਹਾਲਾਤ ਵੀ ਵੇਖੇ ਆ। ਜਿਹੜੀਆਂ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ 2023 ਚ ਹੋਣੀਆਂ ਚਾਹੀਦੀਆਂ ਸੀ, ਉਹ ਅੱਜ ਹੁਣ 2025 ਦਾ ਅਖੀਰ ਹੈ। ਇਹ ਕਾਹਦੀ ਡੈਮੋਕ੍ਰੇਸੀ ਆ? ਲੋਕਾਂ ਦਾ ਜਿਹੜਾ ਡੈਮੋਕ੍ਰੈਟਿਕ ਹੱਕ ਆ, ਉਹ ਕਿੰਨੀ ਦੇਰ ਅਫਸਰਾਂ ਰਾਹੀਂ ਲੋਕਾਂ ਨੂੰ ਇਨਸਾਫ ਨਹੀਂ ਦਿੱਤਾ ਗਿਆ, ਇਲਾਕੇ ਦੀ ਡਿਵੈਲਪਮੈਂਟ ਨਹੀਂ ਪਿੰਡਾਂ ਦੀ ਹੋਈ। ਜੇ ਹੁਣ ਇਲੈਕਸ਼ਨ ਡਿਕਲੇਅਰ ਹੀ ਕੀਤੀ ਹੈ ਇੰਨੀ ਦੇਰ ਬਾਅਦ, ਤੇ ਅੱਜ ਹਾਲਾਤ ਇਹ ਨੇ ਕਿ ਜਿੱਥੇ ਜਿੱਥੇ ਬੀਡੀਓ ਦਫ਼ਤਰ ਨੇ, ਜਿੱਥੇ ਜਿੱਥੇ ਦਰਖਾਸਤਾਂ ਹੋਣੀਆਂ ਨੇ, ਉੱਥੋਂ ਦੇ ਹਾਲਾਤ ਕਰਫਿਊ ਵਰਗੇ ਆ। ਸੈਂਕੜਿਆਂ ਦੀ ਤਾਦਾਦ ਵਿੱਚ ਪੁਲਿਸ ਲਾਈ ਹੋਈ ਹੈ। ਬੀਡੀਓ ਦਫ਼ਤਰ ਨੂੰ ਜਾਣ ਵਾਲੇ ਸਾਰੇ ਰਸਤੇ ਜਿਹੜੇ ਆ ਉਹ ਸੀਲ ਕੀਤੇ ਹੋਏ ਆ। ਜਿਨ੍ਹਾਂ ਲੋਕਾਂ ਨੇ ਪੇਂਡੂ ਏਰੀਆ ਦੇ ਵਿੱਚ ਫਾਰਮ ਭਰਨੇ ਸੀ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਵਾਸਤੇ, ਕੋਈ ਕਿਸੇ ਚੰਗੇ ਦੁਕਾਨਦਾਰ ਕੋਲ ਬਹਿ ਕੇ ਭਰਦਾ ਸੀ, ਕੋਈ ਵਸੀਕਾ ਨਵੀਸਾਂ ਕੋਲ ਭਰਦਾ ਸੀ। ਵਸੀਕਾ ਨਵੀਸਾਂ ਨੂੰ ਤਾਂ ਦੁਕਾਨਦਾਰਾਂ ਸਾਰਿਆਂ ਨੂੰ ਹੁਕਮ ਦੇ ਦਿੱਤੇ ਗਏ ਆ ਵੀ ਤੁਸੀਂ ਆਪੋ ਆਪਣੀਆਂ ਦੁਕਾਨਾਂ ਅੱਜ ਬੰਦ ਰੱਖਣੀਆਂ ਨੇ, ਕਿਸੇ ਨੂੰ ਫਾਰਮ ਦੇਣਾ ਨਹੀਂ, ਕਿਸੇ ਦਾ ਫਾਰਮ ਭਰਨਾ ਨਹੀਂ। ਬੀਡੀਓ ਦਫ਼ਤਰ 'ਚ ਜਾਣ ਵਾਲੇ ਰਸਤੇ ਜਿਹੜੇ ਆ ਉਹ ਸਾਰੇ ਸੀਲ ਕੀਤੇ ਆ। ਆਮ ਆਦਮੀ ਪਾਰਟੀ ਦਾ ਲੀਡਰ ਜਿਹੜੇ ਉੱਥੇ ਆਣ ਕੇ ਬੈਠੇ ਆ, ਉਹ ਸ਼ਨਾਖਤ ਕਰਦੇ ਆ ਜਾਣ ਵਾਲੇ ਬੰਦੇ ਦੀ। ਜੇ ਉਹ ਕਹਿ ਦੇਣ ਵੀ ਇਹ ਬੰਦਾ ਆਮ ਆਦਮੀ ਪਾਰਟੀ ਦਾ, ਤਾਂ ਉਹਨੂੰ ਐਂਟਰੀ ਰਸਤੇ ਰਾਹੀਂ ਚੋਰ ਰਸਤੇ ਬਣਾਏ ਆ, ਉਹਨਾਂ ਨੂੰ ਬੀਡੀਓ ਦਫ਼ਤਰ 'ਚ ਜਾਣ ਦਿੱਤਾ ਜਾਂਦਾ। ਬਾਕੀ ਸਾਰਿਆਂ ਨੂੰ ਬੈਨ ਕਰ ਦਿੱਤਾ ਵੀ ਕੋਈ ਬੰਦਾ ਬੀਡੀਓ ਦਫ਼ਤਰ 'ਚ ਜਾ ਹੀ ਨਹੀਂ ਸਕਦਾ। ਇਹ ਕਾਹਦੀ ਇਲੈਕਸ਼ਨ ਆ? ਇਹ ਡੈਮੋਕ੍ਰੇਸੀ ਹੈ? ਇਹ ਤਾਂ ਡਾਂਗੋਕ੍ਰੇਸੀ ਹੈ। ਬਹੁਤ ਮਾੜੇ ਹਾਲਾਤ ਪੰਜਾਬ ਦੇ ਇਹਨਾਂ ਨੇ ਬਣਾ ਦਿੱਤੇ ਆ। ਲਾਅ ਐਂਡ ਆਰਡਰ ਨਾਂ ਦੀ ਕੋਈ ਚੀਜ਼ ਨਹੀਂ, ਡਿਵੈਲਪਮੈਂਟ ਕੋਈ ਨਹੀਂ ਹੋਈ।
ਜ਼ਿਕਰਯੋਗ ਹੈ ਕਿ ਇਹਨਾਂ ਚੋਣਾਂ ਨੂੰ ਲੈ ਕੇ ਵਿਰੋਧੀ ਧਿਰਾਂ ਆਮ ਆਦਮੀ ਪਾਰਟੀ ਨੂੰ ਨਿਸ਼ਾਨੇ ਤੇ ਲੈ ਰਹੀਆਂ ਨੇ। ਇਸੇ ਦੌਰਾਨ ਚੋਣ ਨਤੀਜੇ ਵੀ ਦੱਸਣਗੇ ਕਿ ਕੌਣ ਕਿੰਨੇ ਪਾਣੀ 'ਚ ਹੈ। ਜ਼ਿਲ੍ਹਾ ਪ੍ਰੀਸ਼ਦ ਦੇ ਸੰਮਤੀ ਚੋਣਾਂ ਲਈ ਸਾਰੀਆਂ ਸਿਆਸੀ ਧਿਰਾਂ ਪੱਬਾਂ ਭਾਰ ਨੇ। ਇਸ ਦੇ ਚੱਲਦਿਆਂ ਸੁੱਚਾ ਸਿੰਘ ਛੋਟੇਪੁਰ ਨੇ ਸੂਬੇ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਘੇਰਿਆ। ਉਹਨਾਂ ਕਿਹਾ ਕਿ ਜਿੱਥੇ ਨਾਮਜ਼ਦਗੀਆਂ ਭਰਨੀਆਂ ਨੇ, ਉੱਥੇ ਦੇ ਹਾਲਾਤ ਕਰਫਿਊ ਵਰਗੇ ਨੇ।
ਕਲਾਨੌਰ ਬਲਾਕ ਸੰਮਤੀ ਦੇ ਦਫ਼ਤਰ ਤੇ ਵਿੱਚ ਆਏ ਸੀਗੇ, ਉੱਥੇ ਲੋਕਾਂ ਨੂੰ ਪੁੱਛਿਆ ਵੀ ਆ ਸਾਰਾ, ਉੱਥੋਂ ਦੇ ਹਾਲਾਤ ਵੀ ਵੇਖੇ ਆ। ਜਿਹੜੀਆਂ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ 2023 ਚ ਹੋਣੀਆਂ ਚਾਹੀਦੀਆਂ ਸੀ, ਉਹ ਅੱਜ ਹੁਣ 2025 ਦਾ ਅਖੀਰ ਹੈ। ਇਹ ਕਾਹਦੀ ਡੈਮੋਕ੍ਰੇਸੀ ਆ? ਲੋਕਾਂ ਦਾ ਜਿਹੜਾ ਡੈਮੋਕ੍ਰੈਟਿਕ ਹੱਕ ਆ, ਉਹ ਕਿੰਨੀ ਦੇਰ ਅਫਸਰਾਂ ਰਾਹੀਂ ਲੋਕਾਂ ਨੂੰ ਇਨਸਾਫ ਨਹੀਂ ਦਿੱਤਾ ਗਿਆ, ਇਲਾਕੇ ਦੀ ਡਿਵੈਲਪਮੈਂਟ ਨਹੀਂ ਪਿੰਡਾਂ ਦੀ ਹੋਈ। ਜੇ ਹੁਣ ਇਲੈਕਸ਼ਨ ਡਿਕਲੇਅਰ ਹੀ ਕੀਤੀ ਹੈ ਇੰਨੀ ਦੇਰ ਬਾਅਦ, ਤੇ ਅੱਜ ਹਾਲਾਤ ਇਹ ਨੇ ਕਿ ਜਿੱਥੇ ਜਿੱਥੇ ਬੀਡੀਓ ਦਫ਼ਤਰ ਨੇ, ਜਿੱਥੇ ਜਿੱਥੇ ਦਰਖਾਸਤਾਂ ਹੋਣੀਆਂ ਨੇ, ਉੱਥੋਂ ਦੇ ਹਾਲਾਤ ਕਰਫਿਊ ਵਰਗੇ ਆ। ਸੈਂਕੜਿਆਂ ਦੀ ਤਾਦਾਦ ਵਿੱਚ ਪੁਲਿਸ ਲਾਈ ਹੋਈ ਹੈ।
ਵੀਡੀਓ ਦਫ਼ਤਰ ਨੂੰ ਜਾਣ ਵਾਲੇ ਸਾਰੇ ਰਸਤੇ ਜਿਹੜੇ ਆ ਉਹ ਸੀਲ ਕੀਤੇ ਹੋਏ ਆ। ਜਿਨ੍ਹਾਂ ਲੋਕਾਂ ਨੇ ਪੇਂਡੂ ਏਰੀਆ ਦੇ ਵਿੱਚ ਫਾਰਮ ਭਰਨੇ ਸੀ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਵਾਸਤੇ, ਕੋਈ ਕਿਸੇ ਚੰਗੇ ਦੁਕਾਨਦਾਰ ਕੋਲ ਬਹਿ ਕੇ ਭਰਦਾ ਸੀ, ਕੋਈ ਵਸੀਕਾ ਨਵੀਸਾਂ ਕੋਲ ਭਰਦਾ ਸੀ। ਵਸੀਕਾ ਨਵੀਸਾਂ ਨੂੰ ਤੇ ਦੁਕਾਨਦਾਰਾਂ ਸਾਰਿਆਂ ਨੂੰ ਹੁਕਮ ਦੇ ਦਿੱਤੇ ਗਏ ਆ ਵੀ ਤੁਸੀਂ ਆਪੋ ਆਪਣੀਆਂ ਦੁਕਾਨਾਂ ਅੱਜ ਬੰਦ ਰੱਖਣੀਆਂ ਨੇ, ਕਿਸੇ ਨੂੰ ਫਾਰਮ ਦੇਣਾ ਨਹੀਂ, ਕਿਸੇ ਦਾ ਫਾਰਮ ਭਰਨਾ ਨਹੀਂ। ਵੀਡੀਓ ਦਫ਼ਤਰ 'ਚ ਜਾਣ ਵਾਲੇ ਰਸਤੇ ਜਿਹੜੇ ਆ ਉਹ ਸਾਰੇ ਸੀਲ ਕੀਤੇ ਆ। ਆਮ ਆਦਮੀ ਪਾਰਟੀ ਦਾ ਲੀਡਰ ਜਿਹੜੇ ਉੱਥੇ ਆਣ ਕੇ ਬੈਠੇ ਆ, ਉਹ ਸ਼ਨਾਖਤ ਕਰਦੇ ਆ ਜਾਣ ਵਾਲੇ ਬੰਦੇ ਦੀ। ਜੇ ਉਹ ਕਹਿ ਦੇਣ ਵੀ ਇਹ ਬੰਦਾ ਆਮ ਆਦਮੀ ਪਾਰਟੀ ਦਾ, ਤਾਂ ਉਹਨੂੰ ਐਂਟਰੀ ਰਸਤੇ ਰਾਹੀਂ ਚੋਰ ਰਸਤੇ ਬਣਾਏ ਆ, ਉਹਨਾਂ ਨੂੰ ਵੀਡੀਓ ਦਫ਼ਤਰ 'ਚ ਜਾਣ ਦਿੱਤਾ ਜਾਂਦਾ। ਬਾਕੀ ਸਾਰਿਆਂ ਨੂੰ ਬੈਨ ਕਰ ਦਿੱਤਾ ਵੀ ਕੋਈ ਬੰਦਾ ਵੀਡੀਓ ਦਫ਼ਤਰ 'ਚ ਜਾ ਹੀ ਨਹੀਂ ਸਕਦਾ। ਇਹ ਕਾਹਦੀ ਇਲੈਕਸ਼ਨ ਆ? ਇਹ ਡੈਮੋਕ੍ਰੇਸੀ ਹੈ? ਇਹ ਤਾਂ ਡਾਂਗੋਕ੍ਰੇਸੀ ਹੈ। ਬਹੁਤ ਮਾੜੇ ਹਾਲਾਤ ਪੰਜਾਬ ਦੇ ਇਹਨਾਂ ਨੇ ਬਣਾ ਦਿੱਤੇ ਆ। ਲਾਅ ਐਂਡ ਆਰਡਰ ਨਾਂ ਦੀ ਕੋਈ ਚੀਜ਼ ਨਹੀਂ, ਡਿਵੈਲਪਮੈਂਟ ਕੋਈ ਨਹੀਂ ਹੋਈ।
ਜ਼ਿਕਰਯੋਗ ਹੈ ਕਿ ਇਹਨਾਂ ਚੋਣਾਂ ਨੂੰ ਲੈ ਕੇ ਵਿਰੋਧੀ ਧਿਰਾਂ ਆਮ ਆਦਮੀ ਪਾਰਟੀ ਨੂੰ ਨਿਸ਼ਾਨੇ ਤੇ ਲੈ ਰਹੀਆਂ ਨੇ। ਇਸੇ ਦੌਰਾਨ ਚੋਣ ਨਤੀਜੇ ਵੀ ਦੱਸਣਗੇ ਕਿ ਕੌਣ ਕਿੰਨੇ ਪਾਣੀ 'ਚ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।